ਰਾਮ ਲੱਲਾ ਰਾਮ ਲੱਲਾ ਦੀ ਜਿਹੜੀ ਮੂਰਤੀ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਜਿਹੜਾ ਹੈਗਾ ਬਾਈ ਤਰੀਕ ਨੂੰ ਜਿਹੜਾ ਹੈ ਅਯੋਧਿਆ ਦੇ ਵਿੱਚ ਹੋਣਾ, ਉਸ ਨੂੰ ਲੈ ਕੇ ਪੂਰੀ ਦੁਨੀਆ ਦੇ ਵਿੱਚ ਉਤਸ਼ਾਹ ਹੈਗਾ। ਲੇਕਿਨ ਪਰ ਇਸ ਮਾਮਲੇ ਤੇ ਵੀ ਜਿਹੜਾ ਹੈਗਾ ਵਿਰੋਧੀ ਪਾਰਟੀਆਂ ਵੱਲੋਂ ਰਾਜਨੀਤੀ ਕੀਤੀ ਜਾ ਰਹੀ ਆ। ਇਸ ਨੂੰ ਭਾਰਤੀ ਜਨਤਾ ਪਾਰਟੀ ਦਾ ਫੰਕਸ਼ਨ ਦੱਸਿਆ ਜਾ ਰਿਹਾ।
ਰਾਮ ਸਾਰਿਆਂ ਦੇ ਨੇ, ਹਿੰਦੂ ਹੈ, ਸਿੱਖ ਹੈ, ਈਸਾਈ ਹੈ, ਯਹੂਦੀ ਹੈ। ਭਗਵਾਨ ਨੇ ਤਾਂ ਕਿਸੇ ਨਾਲ ਕੀਤਿਆਂ ਨਾਲ ਵਿਤਕਰਾ ਨਹੀਂ ਕੀਤਾ, ਤੇ ਅਸੀਂ ਲੋਕ ਹੈ ਜਿਹੜੇ ਅਸੀਂ ਵਿਤਕਰੇ ਕਰੀ ਜਾਂਦੇ ਨੇ। ਤੇ ਇਸ ਗੱਲ ਦੇ ਉੱਤੇ ਕੋਈ ਰਾਜਨੀਤੀ ਨਹੀਂ ਹੋਣੀ ਚਾਹੀਦੀ, ਚਾਹੇ ਬੀਜੇਪੀ ਵੱਲੋਂ, ਚਾਹੇ ਆਰਐਸਐਸ ਵੱਲੋਂ, ਚਾਹੇ ਕਾਂਗਰਸ ਵੱਲੋਂ।
ਪ੍ਰਾਣ ਪ੍ਰਤਿਸ਼ਠਾ ਸਮਾਰੋਹ ਆ, ਅਯੋਧਿਆ ਰਾਮ ਮੰਦਿਰ ਕਮੇਟੀ ਵੱਲੋਂ ਸੱਦਾ ਪੱਤਰ ਨੇ, ਬੀਜੇਪੀ ਦਾ ਫੰਕਸ਼ਨ ਕਿਵੇਂ ਹੋ ਗਿਆ? ਇਹਨੂੰ ਕਿਉਂ ਬੀਜੇਪੀ ਦਾ ਫੰਕਸ਼ਨ ਬਣਾਇਆ ਜਾ ਰਿਹਾ?
ਵੋਟ ਬੈਂਕ ਦੀ ਰਾਜਨੀਤੀ ਹੈ ਔਰ ਇਹਨਾਂ ਨੂੰ ਖੁਦ ਨਹੀਂ ਇਹਨਾਂ ਨੂੰ ਸਮਝ ਲੱਗਦੀ ਪਈ ਅਸੀਂ ਹੁਣ ਜਾਈਏ ਨਾ ਜਾਈਏ, ਕਦੋਂ ਜਾਈਏ। ਕਹਿੰਦੇ ਨਾ ਅੱਗੇ ਖੂਹ ਤੇ ਪਿੱਛੇ ਖਾਈ, ਦੋਨਾਂ ਪਾਸੇ ਇਹਨਾਂ ਦੇ ਉਹ ਜਿਹੜੇ ਕਾਂਗਰਸ ਹੈ ਇਸ ਵੇਲੇ ਉਹ ਲੂਜ਼ਰ ਹੈ।
ਵੱਡੇ ਵੱਡੇ ਲੀਡਰ ਜਿਨ੍ਹਾਂ ਵਿੱਚੋਂ ਵਿਰੋਧੀ ਪਾਰਟੀਆਂ ਦੇ ਕਹਿ ਰਹੇ ਸਾਨੂੰ ਸੱਦਾ ਪੱਤਰ ਨਹੀਂ ਆਇਆ। ਉਹ ਦੋਸਤੋ, ਇਹ ਕੋਈ ਵਿਆਹ ਨਹੀਂ ਹੈਗਾ, ਇਹ ਭਗਵਾਨ ਰਾਮਚੰਦਰ ਜੀ ਦੇ ਜਿਹੜਾ ਹੈਗਾ ਰਾਮ ਲੱਲਾ ਦੇ ਇੱਕ ਵੱਡਾ ਸਮਾਰੋਹ ਹੈਗਾ। ਮੰਦਰ ਕਮੇਟੀ ਬੁਲਾ ਰਹੀ ਆ, ਕੋਈ ਭਾਰਤੀ ਜਨਤਾ ਪਾਰਟੀ ਨਹੀਂ ਬੁਲਾ ਰਹੀ ਹੈਗੀ। ਇਹਨੂੰ ਤਾਂ ਸਾਰੇ ਜਿਹੜੇ ਭਾਈਚਾਰੇ ਦੇ ਲੋਕ ਨੇ ਮਿਲ ਜੁਲ ਕੇ ਜਿਹੜਾ ਇਸ ਵੱਡਾ ਇੱਕ ਸਮਾਰੋਹ ਹੋ ਰਿਹਾ, ਇਹਨੂੰ ਇੱਕ ਇਤਿਹਾਸ ਬਣਾਉਣਾ ਚਾਹੀਦਾ। Daily Public News ਤੇ ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਉਂਦੇ ਹਾਂ। ਹੁਣ ਜਿਹੜੀ ਸਭ ਤੋਂ ਵੱਡੀ ਖਬਰ ਆ, ਦੇਸ਼ ਦੀ ਖਬਰ, ਦੁਨੀਆ ਦੀ ਖਬਰ, ਸਭ ਤੋਂ ਵੱਡੀ ਖਬਰ ਇਹੀ ਆ, ਭਗਵਾਨ ਸ਼੍ਰੀ ਰਾਮਚੰਦਰ ਰਾਮ ਲੱਲਾ ਰਾਮ ਲੱਲਾ ਦੀ ਜਿਹੜੀ ਮੂਰਤੀ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਜਿਹੜਾ ਹੈਗਾ ਬਾਈ ਤਰੀਕ ਨੂੰ ਜਿਹੜਾ ਹੈ ਅਯੋਧਿਆ ਦੇ ਵਿੱਚ ਹੋਣਾ, ਉਸ ਨੂੰ ਲੈ ਕੇ ਪੂਰੀ ਦੁਨੀਆ ਦੇ ਵਿੱਚ ਉਤਸ਼ਾਹ ਹੈਗਾ। ਲੇਕਿਨ ਪਰ ਇਸ ਮਾਮਲੇ ਤੇ ਵੀ ਜਿਹੜਾ ਹੈਗਾ ਵਿਰੋਧੀ ਪਾਰਟੀਆਂ ਵੱਲੋਂ ਰਾਜਨੀਤੀ ਕੀਤੀ ਜਾ ਰਹੀ ਆ। ਇਸ ਨੂੰ ਭਾਰਤੀ ਜਨਤਾ ਪਾਰਟੀ ਦਾ ਫੰਕਸ਼ਨ ਦੱਸਿਆ ਜਾ ਰਿਹਾ, ਲੇਕਿਨ ਪਰ ਰਾਮ ਭਗਤ ਰਾਮ ਭਗਤ ਇਹੀ ਮੰਨ ਰਹੇ ਨੇ, ਚਾਹੇ ਉਹ ਕਿਸੇ ਵੀ ਪਾਰਟੀ ਦਾ ਵੀ, ਰਾਮ ਕਿਸੇ ਪਾਰਟੀ ਦੇ ਨਹੀਂ, ਰਾਮ ਸਭ ਦੇ ਨੇ। ਲੇਕਿਨ ਕਈ ਜਿਹੜੇ ਹੈਗੇ ਵਿਰੋਧੀ ਧਿਰਾਂ ਨੇ, ਕਾਂਗਰਸ ਆ ਜਾਂ ਹੋਰ ਲੀਡਰ ਨੇ, ਉਹ ਵਿਰੋਧ ਕਰ ਰਹੇ ਨੇ। ਪਰ ਕਾਂਗਰਸ ਦੇ ਵਿੱਚ ਵੀ ਇਸ ਗੱਲ ਨੂੰ ਲੈ ਕੇ ਵੱਡੀ ਬਗਾਵਤ ਹੋ ਗਈ ਆ। ਇਸ ਗੱਲ ਤੇ ਗੱਲ ਕਰਾਂਗੇ। ਸਾਡੇ ਨਾਲ ਮੁਨੀਸ਼ ਅਤਰੇ। ਮੁਨੀਸ਼ ਜੀ, ਕੀ ਕਹਿਣਾ ਚਾਹੋਗੇ? ਸਵਾਗਤ ਹੈ ਤੁਹਾਡਾ। ਕੀ ਕਹਿਣਾ ਚਾਹੋਗੇ, ਰਾਮ ਦੇ ਨਾਂ ਨੂੰ ਲੈ ਕੇ ਵੱਡੀ ਸਿਆਸਤ ਤੇ ਕਾਂਗਰਸ 'ਚ ਬਗਾਵਤ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਕਾਂਗਰਸ ਹੈ ਇਹ ਆਪਾਂ ਡਬਲ ਮਾਈਂਡਡ ਨਹੀਂ, ਇਹ ਟ੍ਰਿਪਲ ਮਾਈਂਡਡ ਹੋਈ ਹੋਈ ਹੈ ਕਿ ਇੱਥੇ ਕੀ ਕਰਨਾ ਚਾਹੀਦਾ। ਰਾਹੁਲ ਗਾਂਧੀ ਨੇ ਜਿਹੜੇ ਉਹਨਾਂ ਨੇ ਸਾਫ਼ ਕਹਿਤਾ ਜੀ ਕਿ ਅਸੀਂ ਇਸ ਉਦਘਾਟਨ ਸਮਾਰੋਹ 'ਚ ਨਹੀਂ ਜਾਣਾ ਕਿਉਂਕਿ ਇਹ ਬੀਜੇਪੀ ਦਾ ਤੇ ਆਰਐਸਐਸ ਦਾ ਫੰਕਸ਼ਨ ਆ।
ਤਾਂ ਪਰ ਜਿਹੜੇ ਗਰਾਊਂਡ ਲੈਵਲ ਦੇ ਜਿਹੜੇ ਵਰਕਰ ਨੇ, ਉਹਨਾਂ 'ਚ ਬੜੀ ਖੁਸ਼ੀ ਦੀ ਲਹਿਰ ਹੈ। Punjab 'ਚ ਜਿਹੜੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨੇ ਵੀ ਇੱਥੇ ਖੁਸ਼ੀ ਮਨਾਈ ਆ। ਤਾਂ ਇੱਥੇ ਹੋਰ ਵੀ ਜਿਹੜੇ ਛੋਟੇ ਮੋਟੇ ਨੇਤਾ ਨੇ Punjab ਦੇ ਵਿੱਚ, ਖਾਸ ਕਰਕੇ ਮੈਂ ਗੱਲ ਕਰਦਾ ਕਿ ਉਹ ਚਾਹੁੰਦੇ ਨੇ ਕਿ ਅਸੀਂ ਬਾਈ ਜਨਵਰੀ ਨੂੰ ਅਯੋਧਿਆ ਜੀ ਜਾਈਏ, ਉੱਥੇ ਭਗਵਾਨ ਰਾਮ ਦੇ ਦਰਸ਼ਨ ਅਸੀਂ ਕਰੀਏ। ਤਾਂ ਅਸੀਂ ਵੀ ਇਸ ਗੱਲ ਦੇ ਜਿਹੜਾ ਇਤਿਹਾਸ ਉੱਥੇ ਲਿਖਿਆ ਜਾ ਰਿਹਾ, ਉਹਦੇ ਆਪਾਂ ਗਵਾਹ ਬਣੀਏ। ਗੁਜਰਾਤ ਦੇ ਵਿੱਚ ਵੀ ਕਾਂਗਰਸ ਦੇ ਇੱਕ ਪੂਰਵ ਵਿਧਾਇਕ ਨੇ ਅਸਤੀਫਾ ਦੇ ਦਿੱਤਾ, ਅਤੇ ਇੱਕ ਜਿਹੜੇ ਯੂਪੀ ਦੇ ਵਿੱਚ ਤਾਂ ਕਾਫੀ ਉੱਥੇ ਬਵਾਲ ਮਚਿਆ। ਕਾਂਗਰਸ ਦੇ ਜਿਹੜੇ ਬੰਦੇ ਸੀਗੇ, ਉਹ ਕਹਿੰਦੇ ਸੀ ਕਿ ਅਸੀਂ ਜਾਣਾ ਹੀ ਜਾਣਾ। ਤਾਂ ਕਿਸੇ ਤਰ੍ਹਾਂ ਉਹਨਾਂ ਨੂੰ ਫਿਰ ਇਹ ਮੈਸੇਜ ਦਿੱਤਾ ਉਹਨਾਂ ਨੂੰ, ਜਿਹੜੇ ਉਹ ਕਹਿੰਦੇ ਕੰਟਰੋਲ ਜਿਹਾ ਕੀਤਾ ਗਿਆ ਕਿ ਵੀ ਤੁਸੀਂ ਇਸ 'ਤੇ ਬਾਈ ਤਰੀਕ ਤੋਂ ਬਾਅਦ ਤੁਸੀਂ ਉੱਥੇ ਜਾ ਕੇ ਦਰਸ਼ਨ ਕਰ ਸਕਦੇ ਹੋ। ਹੁਣ ਜੇ ਆਪਾਂ ਇਹਨੂੰ ਥੋੜ੍ਹਾ ਜਿਹਾ ਲੇਟ ਲੈ ਕੇ ਜਾਈਏ ਪਿੱਛੇ, ਤਾਂ ਵਿੱਚ ਕਾਂਗਰਸੀ ਨੇ ਅੱਧਿਆਂ ਨੇ ਕਿਹਾ ਕਿ ਰਾਜੀਵ ਗਾਂਧੀ ਨੇ ਤਾਲਾ ਖੋਲ੍ਹਿਆ ਸੀਗਾ ਜੀ ਉੱਥੇ ਮੰਦਰ ਦਾ। ਪਰ ਮੈਂ ਤੁਹਾਨੂੰ ਇਹ ਦੱਸ ਦੇਵਾਂ ਕਿ ਸ਼ਾਹ ਬਾਨੋ ਕੇਸ ਹੋਇਆ ਸੀ ਉਸ ਵੇਲੇ। ਸ਼ਾਹ ਬਾਨੋ ਕੇਸ ਦੇ ਵਿੱਚ ਮੁਸਲਮਾਨਾਂ ਨੂੰ ਖੁਸ਼ ਕਰਨ ਲਈ ਸੁਪਰੀਮ ਕੋਰਟ ਦਾ ਫੈਸਲਾ ਪਲਟ ਦਿੱਤਾ ਗਿਆ ਸੀ ਰਾਜੀਵ ਗਾਂਧੀ ਵੱਲੋਂ। ਚਾਰ ਸੌ ਤੋਂ ਉੱਪਰ ਉਹਨਾਂ ਕੋਲ ਸੀਟਾਂ ਸੀਗੀਆਂ ਲੋਕ ਸਭਾ ਦੀਆਂ ਅਤੇ ਉਹ ਕੁਛ ਵੀ ਕਰ ਸਕਦੇ ਸੀਗੇ। ਪਰ ਫਿਰ ਉਹਨਾਂ ਨੇ ਦੇਖਿਆ ਕਿ ਇਹ ਡੈਮੇਜ ਕੰਟਰੋਲ ਕਿੱਦਾਂ ਕੀਤਾ ਜਾਵੇ, ਹਿੰਦੂਆਂ ਨੂੰ ਕਿੱਦਾਂ ਖੁਸ਼ ਕੀਤਾ ਜਾਵੇ। ਹਿੰਦੂਆਂ ਨੂੰ ਖੁਸ਼ ਇੱਦਾਂ ਕੀਤਾ ਕਿ ਉਹਨਾਂ ਨੇ ਤਾਲਾ ਖੋਲ੍ਹਤਾ। ਅਤੇ ਅੱਜ ਇੱਕ ਹੋਰ ਖਬਰ ਸਾਹਮਣੇ ਆ ਰਹੀ ਹੈ ਕਿ ਮਣੀ ਸ਼ੰਕਰ ਜਿਹੜੇ ਅਈਅਰ ਨੇ, ਬੜੇ ਵਰਿਸ਼ਟ ਜਿਹੜੇ ਨੇਤਾ ਨੇ ਕਾਂਗਰਸ ਦੇ, ਉਹਨਾਂ ਨੇ ਆਪਣੀ ਕਿਤਾਬ ਇੱਕ ਲਿਖੀ ਹੈ। ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਰਾਜੀਵ ਗਾਂਧੀ ਨੇ ਨਹੀਂ ਤਾਲਾ ਖੋਲ੍ਹਿਆ ਸੀ, ਤਾਲਾ ਖੋਲ੍ਹਿਆ ਸੀ ਕਾਂਗਰਸ ਨੇ ਔਰ ਖਾਸ ਕਰਕੇ ਅਰੁਣ ਨਹਿਰੂ ਨੇ। ਉਹਨਾਂ ਨੇ ਤਾਂ ਇਹ ਵੀ ਇਲਜ਼ਾਮ ਲਾਤਾ ਕਿ ਜਿਹੜਾ ਅਰੁਣ ਨਹਿਰੂ ਸੀ, ਇਹ ਪਲਾਂਟ ਕੀਤੇ ਹੋਏ ਸੀ ਬੀਜੇਪੀ ਵੱਲੋਂ, ਕਿ ਉਹਨਾਂ ਨੇ ਤਾਲਾ ਖੋਲ੍ਹਤਾ, ਇਹਨਾਂ ਨੇ ਨਹੀਂ ਖੋਲ੍ਹਿਆ। ਹੁਣ ਦੇਖੋ, ਮੈਂ ਤਾਂ ਜਿੱਥੇ ਜੇ ਤੁਸੀਂ ਮੇਰਾ ਪੱਖ ਸੁਣੋਗੇ ਕਿ ਮੈਂ ਕੀ ਸੋਚਦਾ, ਮੈਂ ਇਹ ਸੋਚਦਾ ਕਿ ਕਾਂਗਰਸ ਦੇ ਮੂੰਹ ਦੇ ਵਿੱਚ ਬੀਜੇਪੀ ਨੇ ਕੋਹੜ ਕਿਰਲੀ ਪਾਤੀ ਆ, ਨਾ ਉਹ ਨਿਗਲ ਸਕਦੇ ਨਾ ਉਗਲ ਸਕਦੇ ਆ।
ਮਨੀ ਜੀ ਆਪਾਂ ਮਨੀ ਜੀ ਆਪਾਂ ਇੱਥੇ ਗੱਲ ਕਰਦੇ ਹਾਂ, ਪ੍ਰਾਣ ਪ੍ਰਤਿਸ਼ਠਾ ਸਮਾਰੋਹ ਆ, ਅਯੋਧਿਆ ਰਾਮ ਮੰਦਿਰ ਕਮੇਟੀ ਵੱਲੋਂ ਸੱਦਾ ਪੱਤਰ ਨੇ, ਬੀਜੇਪੀ ਦਾ ਫੰਕਸ਼ਨ ਕਿਵੇਂ ਹੋ ਗਿਆ? ਇਹਨੂੰ ਕਿਉਂ ਬੀਜੇਪੀ ਦਾ ਫੰਕਸ਼ਨ ਬਣਾਇਆ ਜਾ ਰਿਹਾ? ਪ੍ਰਧਾਨ ਮੰਤਰੀ ਦੇਸ਼ ਦੇ ਦੇਸ਼ ਦੇ ਮੁਖੀ ਨੇ, ਉਹ ਉੱਥੇ ਜਾ ਰਹੇ ਨੇ। ਉਸ ਤੋਂ ਇਲਾਵਾ ਸਭ ਨੂੰ ਕਿਹਾ ਗਿਆ ਹੈਗਾ ਕਮੇਟੀ ਵੱਲੋਂ ਸੱਦੇ ਪੱਤਰ ਨੇ, ਫਿਰ ਬੀਜੇਪੀ ਦਾ ਫੰਕਸ਼ਨ ਕਿਉਂ ਬਣਾਇਆ ਜਾ ਰਿਹਾ, ਕਿਉਂ ਕਿਹਾ ਜਾ ਰਿਹਾ? ਕੀ ਕਿਤੇ ਇਹ ਤਾਂ ਨਹੀਂ ਵੋਟ ਦੀ ਰਾਜਨੀਤੀ ਕਰ ਰਹੀ ਹੈ ਵਿਰੋਧੀ ਧਿਰ ਤੇ ਇਸ ਨੂੰ ਸਮਝ ਰਹੀ ਹੈ ਵੀ ਇਹਦੇ ਤੇ ਇੱਕ ਬੀਜੇਪੀ ਆਉਣ ਵਾਲੀਆਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਤੇ ਪੂਰਾ ਜਿਹੜਾ ਹੈਗਾ ਉਹ ਆਪਣਾ ਇਹ ਇੱਕ ਵੱਡਾ ਜਿਹੜਾ ਹੈਗਾ ਇੱਕ ਪਿਕਚਰ ਪੇਸ਼ ਕਰਨਾ ਚਾਹੁੰਦੀ ਹੈ? ਇਸ ਗੱਲ ਦਾ ਕਿਉਂ ਆਰੋਪ, ਜਦ ਕਿ ਇਹ ਪ੍ਰਾਣ ਪ੍ਰਤਿਸ਼ਠਾ ਦਾ ਸਮਾਗਮ ਆ ਜਿਹੜਾ ਇਹ ਮੰਦਰ ਕਮੇਟੀ ਕਰਾ ਰਹੀ ਆ, ਤੇ ਉੱਥੇ ਇਹ ਵੀ ਨਹੀਂ ਕਹਿ ਸਕਦੇ ਵੀ ਸਰਕਾਰ ਦੇ ਪੈਸਿਆਂ ਨਾਲ ਮੰਦਰ ਤਿਆਰ ਹੋ ਰਿਹਾ। ਇਹ ਤਾਂ ਕਹਿੰਦੇ ਇਹ ਵੀ ਸਾਨੂੰ ਪਤਾ ਲੱਗਿਆ ਹੈਗਾ ਵੀ ਪੈਸਾ ਲੋਕਾਂ ਨੇ ਬਹੁਤ ਜਿਹੜਾ ਹੈਗੇ ਲੋਕ ਸ਼ਰਧਾਲੂ ਨੇ, ਉਹਨਾਂ ਨੇ ਆਪਣੇ ਰਾਮ ਜੀ ਦੇ ਲਈ ਉਹ ਕੀਤਾ। ਇਹਦੇ ਬਾਰੇ ਕੀ ਸੋਚਦੇ ਹੋ?
ਦੇਖੋ, ਮੈਂ ਜਿੱਦਾਂ ਪਹਿਲਾਂ ਹੀ ਗੱਲ ਤੁਹਾਨੂੰ ਇਹ ਕਹੀ ਆ ਕਿ ਕਾਂਗਰਸ ਹੈ ਜਿਹੜੀ, ਉਹਦੇ ਮੂੰਹ 'ਚ ਕੋਹੜ ਕਿਰਲੀ ਆ ਗਈ ਹੈ, ਨਾ ਉਹ ਉਗਲ ਸਕਦੀ ਹੈ ਨਾ ਉਹ ਨਿਗਲ ਸਕਦੀ ਹੈ। ਹੁਣ ਜੇ ਉੱਥੇ ਉਹ ਜਾਂਦੇ ਨੇ ਤੇ ਕਿਸ ਮੂੰਹ ਨਾਲ ਜਾਣਗੇ? ਕਿ ਪਹਿਲਾਂ ਅੱਠ ਅੱਠ ਵਕੀਲ ਹੈ ਜਿਹੜੇ ਕਪਿਲ ਸਿੱਬਲ ਵਰਗੇ, ਉਹਨਾਂ ਨੂੰ ਖੜ੍ਹੇ ਕਰਕੇ ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਸੀਗਾ। ਉਹਨਾਂ ਨੇ ਉਹਨਾਂ ਦੇ ਵਕੀਲਾਂ ਨੇ ਭਗਵਾਨ ਰਾਮ ਨੂੰ ਇੱਕ ਕਾਲਪਨਿਕ ਵੀ ਦੱਸਿਆ ਸੀਗਾ, ਰਾਮ ਸੇਤੂ ਬਾਰੇ ਵੀ ਗੱਲਾਂ ਕੀਤੀਆਂ ਸੀਗੀਆਂ। ਅਤੇ ਜੇ ਉੱਥੇ ਜਾਂਦੇ ਨੇ ਤਾਂ ਫਿਰ ਬੜਾ ਸਵਾਲੀਆ ਨਿਸ਼ਾਨ ਉੱਠਦਾ ਕਿ ਉਸ ਵੇਲੇ ਤੁਸੀਂ ਵਿਰੋਧ ਕੀਤਾ ਇਹਦਾ ਅਤੇ ਅੱਜ ਕਿਸ ਮੂੰਹ ਨਾਲ ਇੱਥੇ ਆ ਗਏ ਹੋ। ਅਤੇ ਜੇ ਨਹੀਂ ਜਾਂਦੇ ਫਿਰ ਜਿਹੜੇ ਰਾਮ ਭਗਤ ਨੇ ਉਹ ਇਹਨਾਂ ਤੋਂ ਖੁੰਦਕ ਖਾਣਗੇ, ਨਾਰਾਜ਼ ਹੋਣਗੇ ਇਹਨਾਂ ਤੋਂ ਕਿ ਵੀ ਇਹ ਭਗਵਾਨ ਰਾਮ ਨੂੰ ਹੀ ਇਹ ਇਗਨੋਰ ਕਰੀ ਜਾਂਦੇ ਨੇ, ਕਿਉਂਕਿ ਭਗਵਾਨ ਰਾਮ ਤਾਂ ਨਾ ਬੀਜੇਪੀ ਦੇ ਨੇ ਨਾ ਆਰ ਐਸ ਐਸ ਦੇ ਨੇ, ਉਹ ਸਭ ਦੇ ਨੇ।
ਇਹ ਤਾਂ ਸਾਰਾ ਸਾਂਝਾ ਹੈਗਾ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਹੀ ਉੱਥੇ, ਜਿਵੇਂ ਜਿਸ ਤਰ੍ਹਾਂ ਨਾਲ ਤਸਵੀਰਾਂ ਆ ਰਹੀਆਂ ਨੇ, ਲੰਗਰ ਚੱਲ ਰਹੇ ਨੇ, ਹਰ ਭਾਈਚਾਰੇ ਦੇ ਲੋਕ ਉੱਥੇ ਨੇ। ਪਰ ਕਾਂਗਰਸ ਦੇ ਕਈ Punjab ਦੇ ਜਿਹੜੇ ਪ੍ਰਧਾਨ ਨੇ ਉਹ ਤਾਂ ਖੁਦ ਤੁਸੀਂ ਦੱਸਿਆ ਹੈਗਾ ਦੀਪ ਦੀਪੇ ਬਣ ਰਹੇ ਨੇ, ਖੁਸ਼ੀਆਂ ਮਨਾ ਰਹੇ ਨੇ। ਫਿਰ ਕੀ ਹੁਣ ਕਾਂਗਰਸ ਆਪਣੇ ਪ੍ਰਧਾਨ ਨੂੰ Punjab 'ਚ ਵੀ ਬਦਲ ਦੂਗੀ ਜਾਂ ਉਹਨਾਂ ਤੇ ਨਾਰਾਜ਼ਗੀ ਜ਼ਾਹਰ ਹੋਊਗੀ? ਇਹਦੇ ਬਾਰੇ ਕੀ ਸੋਚ?
ਦੇਖੋ, ਕਿਹਨੂੰ ਕਿਹਨੂੰ ਬਦਲੇਗੀ, ਕਿਉਂਕਿ ਭਗਵਾਨ ਰਾਮ ਹੈ ਜਿਹੜੇ ਉਹ ਸਾਰੀ ਦੁਨੀਆ ਦੇ ਨੇ, ਅਤੇ ਜੇ ਉਹਨਾਂ ਦੇ ਨਾਮ ਲੈਣ ਨਾਲ ਤੇ ਕੋਈ ਕਾਰਵਾਈ ਹੁੰਦੀ ਆ ਤੇ ਫਿਰ ਕਾਂਗਰਸ ਦੇ ਲਈ ਤਾਂ ਬਹੁਤ ਮਾੜੇ ਸੰਕੇਤ ਨੇ ਕਿ ਕਾਂਗਰਸ ਕਿੱਥੇ ਖੜ੍ਹੀ ਹੈ ਇਸ ਗੱਲ ਦੇ ਉੱਤੇ। ਤਾਂ ਦੇਖੋ, ਸੋਨੀਆ ਗਾਂਧੀ ਨੇ ਵੀ ਵਿਰੋਧ ਕੀਤਾ ਇਸ ਚੀਜ਼ ਦਾ, ਰਾਹੁਲ ਗਾਂਧੀ ਨੇ ਵੀ ਵਿਰੋਧ ਕੀਤਾ, ਠੀਕ ਹੈ। ਜਿਹੜੇ ਰਾਜੀਵ ਗਾਂਧੀ ਸੀਗੇ ਉਹਨਾਂ ਨੇ ਇਹਨੂੰ ਡੈਮੇਜ ਕੰਟਰੋਲ ਕਰਨ ਲਈ ਤਾਲੇ ਖੁਲਵਾਏ ਸੀਗੇ ਇਹਦੇ, ਪਰ ਉਸ ਤੋਂ ਬਾਅਦ ਕਾਂਗਰਸ ਨੇ ਇਹਦਾ ਡਟ ਕੇ ਵਿਰੋਧ ਕੀਤਾ ਸੀ। ਅਤੇ ਹੁਣ ਜੇ ਉਹ ਸੋਚਦੇ ਆ ਕਿ ਅਸੀਂ ਜਾਂਦੇ ਹਾਂ, ਇੱਕ ਤਾਂ ਇਹ ਗੱਲ ਹੋਊਗੀ ਕਿ ਕਿਸ ਮੂੰਹ ਨਾਲ ਆਏ, ਅਤੇ ਦੂਸਰਾ ਉਹਨਾਂ ਨੂੰ ਇਹ ਹੈ ਕਿ ਜਿਹੜਾ ਮੁਸਲਿਮ ਸਮੁਦਾਇ ਹੈ ਉਹ ਸਾਡੇ ਨਾਲ ਨਾਰਾਜ਼ ਨਾ ਹੋ ਜੇ ਕਿ ਤੁਸੀਂ ਉੱਧਰ ਜਾਂਦੇ ਆ। ਵੋਟ ਬੈਂਕ ਦੀ ਰਾਜਨੀਤੀ ਹੈ ਔਰ ਇਹਨਾਂ ਨੂੰ ਖੁਦ ਨਹੀਂ ਇਹਨਾਂ ਨੂੰ ਸਮਝ ਲੱਗਦੀ ਪਈ ਅਸੀਂ ਹੁਣ ਜਾਈਏ ਨਾ ਜਾਈਏ, ਕਦੋਂ ਜਾਈਏ। ਕਹਿੰਦੇ ਨਾ ਅੱਗੇ ਖੂਹ ਅਤੇ ਪਿੱਛੇ ਖਾਈ, ਦੋਨਾਂ ਪਾਸੇ ਇਹਨਾਂ ਦੇ ਉਹ ਜਿਹੜੇ ਕਾਂਗਰਸ ਹੈ ਇਸ ਵੇਲੇ ਉਹ ਲੂਜ਼ਰ ਹੈ।
ਤੇ ਲੱਗਦਾ ਨਹੀਂ ਹੈਗਾ ਵੀ ਜਿਸ ਤਰ੍ਹਾਂ ਨਾਲ ਇਹ ਆਪਣਾ ਵੋਟ ਬੈਂਕ ਦਾ ਕਹਿੰਦੇ, ਲੇਕਿਨ ਪਰ ਸਾਨੂੰ ਤਸਵੀਰਾਂ ਵੀ ਮਿਲ ਰਹੀਆਂ ਨੇ, ਦੇਖੀਆਂ ਨੇ, ਮੁਸਲਮਾਨ ਭਾਈਚਾਰੇ ਦੇ ਲੋਕ, ਸਿੱਖ ਭਾਈਚਾਰੇ ਦੇ ਲੋਕ, ਹਰ ਭਾਈਚਾਰੇ ਦੇ ਲੋਕ ਉੱਥੇ ਨੇ, ਉਹ ਤਾਂ ਕੋਈ ਫਰਕ ਨਹੀਂ ਰੱਖ ਰਿਹਾ। ਇਹ ਸਿਰਫ ਉੱਪਰਲੇ ਲੈਵਲ ਤੇ ਇਹ ਲੋਕਾਂ ਨੂੰ ਵੰਡਣ ਦੀ ਕੋਸ਼ਿਸ਼ ਕਰ ਰਹੇ ਨੇ ਇਸ ਗੱਲ ਤੇ।
ਹਾਂ ਬਿਲਕੁਲ, ਜਿਹੜੇ ਉੱਪਰਲੇ ਲੈਵਲ 'ਤੇ ਨੇ ਨਾ, ਜਿੱਦਾਂ ਇਹ ਲੋਕ ਸਭਾ ਚੁਣਾਵ ਦੇਖੋ ਸਿਰ 'ਤੇ ਹੈਗੇ ਨੇ, ਤਾਂ ਕਦਮ ਆ ਜਿਹੜਾ ਉਹ ਆਪਣੇ ਜਾਣੇ ਫੂਕ ਫੂਕ ਕੇ ਧਰਦੇ ਪਏ ਨੇ, ਪਰ ਸਾਰੇ ਕਦਮ ਜਿਹੜੇ ਉਹਨਾਂ ਦੇ ਹਨੇਰੇ 'ਚ ਹੀ ਜਾ ਰਹੇ ਨੇ। ਉੱਥੇ ਮੈਂ ਕਈ ਆਪਾਂ ਫੇਸਬੁੱਕ ਦੇ ਉੱਤੇ ਦੇਖਦੇ ਹਾਂ, ਜਿਹੜੇ ਆਪਣੇ ਮੁਸਲਿਮ ਭਾਈਚਾਰੇ ਦੇ ਆਪਣੇ ਭਰਾ ਨੇ, ਉਹ ਵੀ ਕਹਿ ਰਹੇ ਨੇ ਕਿ ਸਾਨੂੰ ਕੋਈ ਇਤਰਾਜ਼ ਨਹੀਂ ਹੈ ਜੈ ਸ਼੍ਰੀ ਰਾਮ ਕਹਿਣ 'ਚ, ਅਤੇ ਅਸੀਂ ਜਾਵਾਂਗੇ ਵੀ ਉੱਥੇ। ਅਤੇ ਕਈ ਸਾਡੇ ਇੱਥੇ ਸਿੱਖ ਜਥੇਬੰਦੀਆਂ ਨੇ, ਖਾਸ ਕਰਕੇ ਨਿਹੰਗ ਸਿੰਘਾਂ ਨੇ ਉੱਥੇ ਲੰਗਰ ਵੀ ਸ਼ੁਰੂ ਕਰ ਦਿੱਤੇ ਨੇ। ਤਾਂ ਰਾਮ ਸਾਰਿਆਂ ਦੇ ਨੇ, ਹਿੰਦੂ ਹੈ, ਸਿੱਖ ਹੈ, ਈਸਾਈ ਹੈ, ਯਹੂਦੀ ਹੈ।
ਭਗਵਾਨ ਨੇ ਤਾਂ ਕਿਸੇ ਨਾਲ ਕੀਤਿਆਂ ਨੇ ਵਿਤਕਰਾ ਨਹੀਂ ਕੀਤਾ, ਤੇ ਅਸੀਂ ਲੋਕ ਹਾਂ ਜਿਹੜੇ ਅਸੀਂ ਵਿਤਕਰੇ ਕਰੀ ਜਾਂਦੇ ਨੇ। ਤੇ ਇਸ ਗੱਲ ਦੇ ਉੱਤੇ ਕੋਈ ਰਾਜਨੀਤੀ ਨਹੀਂ ਹੋਣੀ ਚਾਹੀਦੀ, ਚਾਹੇ ਬੀਜੇਪੀ ਵੱਲੋਂ, ਚਾਹੇ ਆਰਐਸਐਸ ਵੱਲੋਂ, ਚਾਹੇ ਕਾਂਗਰਸ ਵੱਲੋਂ, ਰਾਜਨੀਤੀ ਨਹੀਂ ਹੋਣੀ ਚਾਹੀਦੀ। ਸਾਰਿਆਂ ਨੂੰ ਇਸ ਇਤਿਹਾਸਿਕ ਪਲ ਦਾ ਗਵਾਹ ਬਣਨਾ ਚਾਹੀਦਾ, ਦਰਸ਼ਨ ਉੱਥੇ ਦੀਦਾਰ ਕਰਨੇ ਚਾਹੀਦੇ ਨੇ, ਭਗਵਾਨ ਦੇ ਚਰਨਾਂ ਦੇ ਵਿੱਚ ਜਾ ਕੇ ਨਤਮਸਤਕ ਜ਼ਰੂਰ ਹੋਣਾ ਚਾਹੀਦਾ।
ਆ ਬਿਲਕੁਲ, ਜਿਸ ਤਰ੍ਹਾਂ ਨਾਲ ਮਨੀਸ਼ ਖੱਤਰੀ ਨਾਲ ਅਸੀਂ ਗੱਲ ਕੀਤੀ ਆ, ਲਗਾਤਾਰ ਜਿਹੜੀ ਰਾਮ ਮੰਦਰ ਦੇ ਮੁੱਦੇ ਤੇ ਵੱਡੀ ਸਿਆਸਤ ਹੋ ਰਹੀ ਆ। ਰਾਮ ਰਾਮ ਸਭ ਦੇ ਨੇ, ਲੇਕਿਨ ਪਰ ਪ੍ਰਾਣ ਪ੍ਰਤਿਸ਼ਠਾ ਜਿਹੜੀ ਹੋ ਰਹੀ ਆ ਰਾਮ ਲੱਲਾ ਦੀ, ਇਸ ਨੂੰ ਲੈ ਕੇ ਮੰਦਰ ਕਮੇਟੀ ਵੱਲੋਂ ਸੱਦਾ ਪੱਤਰ ਦਿੱਤਾ ਗਿਆ। ਪੂਰੇ ਦੇਸ਼ ਭਰ ਦੇ ਵਿੱਚ ਪੂਰੇ ਦੇਸ਼ ਭਰ ਦੇ ਵਿੱਚ ਸੰਤਾਂ ਨੂੰ, ਮਹੰਤਾਂ ਨੂੰ ਉਹਨਾਂ ਨੇ ਬੁਲਾਇਆ ਗਿਆ ਹੈਗਾ ਇਸ ਖਾਸ ਸਮਾਰੋਹ ਦੇ ਉੱਤੇ। ਇੱਥੇ ਵੱਡੇ ਵੱਡੇ ਲੀਡਰ ਜਿਨ੍ਹਾਂ ਵਿੱਚੋਂ ਵਿਰੋਧੀ ਪਾਰਟੀਆਂ ਦੇ ਕਹਿ ਰਹੇ ਸਾਨੂੰ ਸੱਦਾ ਪੱਤਰ ਨਹੀਂ ਆਇਆ। ਉਹ ਦੋਸਤੋ, ਇਹ ਕੋਈ ਵਿਆਹ ਨਹੀਂ ਹੈਗਾ, ਇਹ ਭਗਵਾਨ ਰਾਮਚੰਦਰ ਜੀ ਦੇ ਜਿਹੜਾ ਹੈਗਾ ਰਾਮ ਲੱਲਾ ਦੇ ਇੱਕ ਵੱਡਾ ਸਮਾਰੋਹ ਹੈਗਾ। ਮੰਦਰ ਕਮੇਟੀ ਬੁਲਾ ਰਹੀ ਆ, ਕੋਈ ਭਾਰਤੀ ਜਨਤਾ ਪਾਰਟੀ ਨਹੀਂ ਬੁਲਾ ਰਹੀ ਹੈਗੀ। ਇਹਨੂੰ ਤਾਂ ਸਾਰੇ ਜਿਹੜੇ ਭਾਈਚਾਰੇ ਦੇ ਲੋਕ ਨੇ ਮਿਲ ਜੁਲ ਕੇ ਜਿਹੜਾ ਇਸ ਵੱਡਾ ਇੱਕ ਸਮਾਰੋਹ ਹੋ ਰਿਹਾ, ਇਹਨੂੰ ਇੱਕ ਇਤਿਹਾਸ ਬਣਾਉਣਾ ਚਾਹੀਦਾ। ਪਰ ਕਾਂਗਰਸ ਕਾਂਗਰਸ ਆਰੋਪ ਲਗਾ ਰਹੀ ਆ ਭਾਰਤੀ ਜਨਤਾ ਪਾਰਟੀ ਤੇ ਵੀ ਇੱਥੇ ਸਿਆਸਤ ਹੋ ਰਹੀ ਆ, ਲੇਕਿਨ ਸਾਨੂੰ ਤੇ ਇਹ ਦੇਖਣ ਨੂੰ ਇਹ ਲੱਗ ਰਿਹਾ ਕਿਤੇ ਕਾਂਗਰਸ ਇਸ ਮਾਮਲੇ ਤੇ ਵੱਡੀ ਰਾਜਨੀਤੀ ਕਰ ਰਹੀ ਆ। ਸੋ ਦੇਖਦੇ ਰਹੋ Daily Public News, ਨਵੀਂ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।